ਜਲਦੀ ਘਰਾਈ ਤੋਂ ਧੰਨਵਾਦ ਕਰਦਾ ਹਾਂ ਪਾਰਟੀ ਦੀ ਸਮੁੱਚੀ ਹਾਈ ਕਮਾਂਡ ਦਾ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਮੁੱਖ ਮੰਤਰੀ ਪੰਜਾਬ ਸਰਦਾਰ ਭਗਵਾਨ ਸਿੰਘ ਮਾਨ ਜੀ ਦਾ ਪੰਜਾਬ ਮਾਮਲਿਆਂ ਦੇ ਇੰਚਾਰਜ ਮਨੀਸ਼ ਸੋਦੀਆ ਜੀ ਦਾ ਤੇ ਪੰਜਾਬ ਦੇ ਸਾਡੇ ਪ੍ਰਧਾਨ ਅਮਨ ਅਰੋੜਾ ਜੀ ਦਾ ਸਮੁੱਚੀ ਪਾਰਟੀ ਹਾਈ ਕਮਾਂਡ ਦਾ ਜਿਨ੍ਹਾਂ ਨੇ ਸਾਡੇ ਬਹੁਤ ਇਮਾਨਦਾਰ ਤੇ ਮਿਹਨਤ ਕਰਨ ਵਾਲੇ ਪਾਰਟੀ ਦੇ ਨਿਰਮਾਣੇ ਜੇ ਵਰਕਰ ਨੂੰ ਜਿਨ੍ਹਾਂ ਨੇ ਪਾਰਟੀ ਨੂੰ ਇਸ ਬਲੰਦੀਆਂ ਤੱਕ ਲਿਆਂਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ ਮੇਰੀ ਮੁਰਾਦ ਜੱਸੀ ਸੋਈਆਂ ਵਾਲਾ ਜੀ ਜੋ ਮੇਰੇ ਬਰਾਬਰ ਖੜੇ ਨੇ ਇਸ ਸਮੇਂ ਜੱਸੀ ਸੋਈਆਂ ਵਾਲਾ ਜੀ ਨੂੰ ਇੰਪਰੂਵਮੈਂਟ ٹرسٹ ਨਾਬੇ ਦਾ ਚੇਅਰਮੈਨ ਲਗਾ ਕੇ ਜੋ ਪਾਰਟੀ ਹਾਈ ਕਮਾਂਡ ਦੇ ਨਾਲ ਤੇ ਭਰੋਸਾ ਜਤਾਇਆ ਜਿੱਥੇ ਮੈਂ ਉਹਨਾਂ ਦਾ ਧੰਨਵਾਦ ਕਰਦਾ ਉੱਥੇ ਇਹਨਾਂ ਨੂੰ ਜੱਸੀ ਸੋਈਆਂ ਵਾਲਾ ਜੀ ਨੂੰ ਇਹਨਾਂ ਦੇ ਪੂਰੇ ਸਮਸਤ ਪਰਿਵਾਰ ਨੂੰ ਮੈਂ ਵਧਾਈਆਂ ਵੀ ਦਿੰਦਾ ਮੁਬਾਰਕਬਾਦ ਵੀ ਦਿੰਦਾ ਔਰ ਇਸ ਦੰਦੇ ਮੌਕੇ ਦੇ ਉੱਤੇ ਇਸ ਖੁਸ਼ੀ ਦੇ ਵਿੱਚ ਸ਼ਾਮਲ ਹੋਣ ਲਈ ਸੰਤ ਸਮਾਜ ਤੋਂ ਸੰਤ ਬਾਬਾ ਧਾਰਾ ਸਿੰਘ ਜੀ ਮਹਾਰਾਜ ਸਾਡੇ ਨਾਲ ਖੜੇ ਨੇ ਪਹੁੰਚੇ ਨੇ ਅਸ਼ੀਰਵਾਦ ਦੇਣ ਲਈ ਸਾਡੇ ਆਮ ਆਦਮੀ ਪਾਰਟੀ ਦੇ ਬਹੁਤ ਸੀਨੀਅਰ ਆਕੂ ਤੇ ਯੁੱਧ ਨਸ਼ੀਆ ਵਿਰੁੱਧ ਸਾਡੀ ਕਮੇਟੀ ਦੇ ਜਿਹੜੇ ਹੈੱਡ ਨੇ ਬਲਤੇਜ ਪੰਨੂ ਜੀ ਮੇਰੇ ਬਰਾਬਰ ਖੜੇ ਨੇ ਉਹ ਵੀ ਅਸ਼ੀਰਵਾਦ ਦੇਣ ਲਈ ਪਹੁੰਚੇ ਨੇ ਸਰਦਾਰ ਹਰਚੰਦ ਸਿੰਘ ਜੀ ਬਰਸੜ ਸਾਹਿਬ ਜਿਹੜੇ ਕਿ ਮੰਡੀ ਬੋਰਡ ਦੇ ਚੇਅਰਮੈਨ ਨੇ ਉਹ ਵੀ ਆਪਣੀ ਹਾਜ਼ਰੀ ਲਵਾ ਕੇ ਅਸ਼ੀਰਵਾਦ ਦੇ ਕੇ ਗਏ ਨੇ ਸੋ ਇੱਕ ਵਾਰ ਤੋਂ ਫੇਰ ਜਿੱਥੇ ਮੈਂ মিডিਆ ਦਾ ਧੰਨਵਾਦ ਕਰਦਾ ਹਾਂ ਉੱਥੇ ਮੈਂ ਜੱਸੀ ਸੋਈਆਂ ਵਾਲਾ ਜੋ ਸਾਡੇ ਭਰਾ ਨੇ ਇਹਨਾਂ ਦਾ ਇਹਨਾਂ ਨੂੰ ਮੁਬਾਰਕਬਾਦ ਦਿੰਨਾ ਇਹਨਾਂ ਦੇ ਪਰਿਵਾਰ ਨੂੰ ਮੁਬਾਰਕਬਾਦ ਦਿੰਨਾ ਔਰ ਮੈਂ ਇਹ ਵੀ ਆਸਤੇ ਉਮੀਦ ਕਰਦਾ ਜਿਵੇਂ ਪਹਿਲਾਂ ਇਹਨਾਂ ਨੇ ਸਮਾਜ ਦੀ ਇਸ ਸ਼ਹਿਰ ਦੀ ਹਲਕੇ ਦੀ ਨਾਬੇ ਦੀ ਜਾਨੀ ਕਿ ਇਹਨਾਂ ਨੇ ਸਾਰ ਲੱਤੀ ਹੈ ਜਾਣੀ ਹੈ ਤੇ ਐਵੇਂ ਹੀ ਇਹ ਕਦਮ ਨਾ ਕਦਮ ਮਲਾ ਕੇ ਪੂਰੇ ਦੇ ਵਿਧਾਇਕ ਸਰਦਾਰ ਦੇਵ ਸਿੰਘ ਮਾਨ ਗੁਰਦੇਵ ਸਿੰਘ ਦੇਵਮਾਨ ਜੀ ਨਾਲ ਮੋਟੇ ਨਾਲ ਮੋਟਾ ਜੋੜ ਕੇ ਕਦਮ ਨਾਲ ਕਦਮ ਮਿਲਾ ਕੇ ਆਪਣੇ ਹਲਕੇ ਦੀ ਡਿਵੈਲਪਮੈਂਟ ਕਰਨਗੇ ਔਰ ਸਾਰਿਆਂ ਨੂੰ ਨਾਲ ਲੈ ਕੇ ਰਲ ਮਿਲ ਕੇ ਚੱਲਣਗੇ ਔਰ ਪਾਰਟੀ ਦੀ ਜਿਹੜੀ ਬਲੰਦੀ ਲਈ ਇਸੇ ਤਰੀਕੇ ਨਾਲ ਸੇਵਾ ਕਰਦੇ ਰਹਿਣਗੇ ਧੰਨਵਾਦ ਅੱਜ ਜਿਹੜਾ ਹੈਗਾ ਬੀਜੇਪੀ ਦਾ ਬਖਤ ਦੌਰ ਕਰਨ ਨੂੰ ਮਿਲਦੇ ਆ ਵੀ ਪ੍ਰੋਗਰਾਮ ਨਿ ਕਰਵਾਉਣਾ ਤੇਰੀ ਹੈਗੀ ਆ ਪਾਰਟੀ ਕਿਸ ਤਰ੍ਹਾਂ ਦੇ ਕਿਸ ਤਰ੍ਹਾਂ ਦਾ ਪ੍ਰੋਗਰਾਮ ਵੀ ਕੋਈ ਵੀ ਪ੍ਰੋਗਰਾਮ ਜਿਹੜਾ ਹੈਗਾ ਕਰਵਾਉਂਦੇ ਵੀ ਮੇਰੀ ਨੋਟਿਸ 'ਚ ਨਹੀਂ ਦੀ ਇਹ ਗੱਲ ਜਿਹੜੀ ਚੀਜ਼ ਮੈਨੂੰ ਪਤਾ ਨਹੀਂ ਮੈਂ ਉਹਦੇ ਬਾਰੇ ਕੋਈ ਟਿੱਕਾ ਜੀ ਜੀ ਮੈਲਾ ਸਰਪੰਚ ਆ ਆਪ ਤਾਂ ਵਿਦੇਸ਼ 'ਚ ਬੈਠੇ ਨੇ ਪਰ ਇੱਥੇ ਸਰਪੰਚ ਬਣ ਗਏ ਆ ਤੇ ਕਿਸ ਤਰ੍ਹਾਂ ਦੇਖਦੇ ਹੋ ਜਾਲੀ ਜਿਹੜੇ ਦਸਤਾਵੇਜ਼ ਉਹਨੂੰ ਆਲਰੇਡੀ ਅਸੀਂ ਸਸਪੈਂਡ ਕਰਤਾ ਜੀ ਜਿਹੜਾ ਇਨਸਾਨ ਉਰੇਸ ਲੋਕਾਂ ਦੇ ਵਿੱਚ ਸਮਾਜ ਦੇ ਵਿੱਚ ਰਹਿ ਕੇ ਸਮਾਜ ਦੀ ਸੇਵਾ ਨਹੀਂ ਕਰੂਗਾ। ਔਰ ਜਿਸ ਆਸ਼ੇ ਦੇ ਨਾਲ ਲੋਕਾਂ ਨੇ ਵੋਟ ਪਾਈ ਹੈ ਉਸ ਆਸ਼ੇ ਤੇ ਖਰਾ ਨਹੀਂ ਉਤਰੂਗਾ। ਤਾਂ ਜਿਹੜੀ ਸਭਧਾਨ ਦੇ ਵਿੱਚ ਰਹਿੰਦੇ ਹੋਏ ਕਾਨੂੰਨ 'ਚ ਰਹਿੰਦੇ ਹੋਏ ਜਿਹੜੀ ਕਾਰਵਾਈ ਹੋਊਗੀ ਅਸੀਂ ਕਰਾਂਗੇ। ਕੀ ਲੱਗਦਾ ਦੋਸ਼ੀ ਜਿਹੜੇ ਹੈਗੇ ਆ ਮੌਕੇ ਦੇ ਅਫਸਰ ਵੀ ਨੇ ਉਹਨਾਂ ਨੂੰ ਤਾਂ ਪਤਾ ਹੋਊਗਾ ਕਿ ਫੋਟੋ ਹੁੰਦੇ ਸਭ ਕੁਝ ਹੁੰਦੀ ਹੈ ਸਾਈਨ ਮਤਲਬ ਪਾਪ। ਨਹੀਂ ਕੋਈ ਦੇਖੋ ਜੀ ਇਹ ਤਾਂ ਇੱਕ ਪਾਰਟ ਆਫ ਇਨਕੁਆਇਰੀ ਹੈ। ਜੇ ਪਾਰਟ ਆਫ ਇਨਕੁਆਇਰੀ ਹੈ ਇਨਕੁਆਇਰੀ 'ਚ ਕੋਈ ਦੋਸ਼ੀ ਪਾਇਆ ਜਾਊਗਾ ਅਸੀਂ ਕਾਰਵਾਈ ਕਰਾਂਗੇ। ਜੇ ਤੁਹਾਡੇ ਮਹਿਕਮੇ ਦੇ ਅਧਿਕਾਰੀ ਹੋਣਗੇ ਉਹ ਵੀ ਕੋ ਦੇਖੋ ਸਾਰਿਆਂ ਲਈ ਇੱਕ ਬਰਾਬਰ ਹੈ ਵੱਡੀ ਗੱਲ ਇਹ ਹੈ ਕਿ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਉਹ 0% ਜਿਹੜੀ ਟੋਲਰੈਂਸ ਦੀ ਸਰਕਾਰ ਹੈ ਚਾਹੇ ਉਹ ਕੋਈ ਗਲਤੀ ਦੀ ਗੰਜائش ਹੋਵੇ ਉਹ ਵੀ ਇਹਦੇ 'ਚ ਹੈ ਨਹੀਂ ਚਾਹੇ ਕੋਈ ਕ腐ਸ਼ਨ ਦੀ ਗੰਜائش ਹੋਵੇ ਉਹ ਵੀ ਇਹਦੇ ਆ ਨਹੀਂ ਜਿੱਥੇ ਇੱਥੇ ਸਾਨੂੰ ਪਤਾ ਲੱਗਦਾ ਅਸੀਂ ਬਣਦੀ ਗੱਲ ਹੈ 15 ਅਗਸਤ ਦੇ ਮੌਕੇ ਤੇ ਇੱਕ ਜਿਹੜੇ ਇੱਥੇ ਦੇ ਸਰਪੰਚ ਜੀ ਉਹ ਇਤਿਹਾਰ ਸਿੰਘ ਉਹਨਾਂ ਨੂੰ ਐਨਸ਼ਰੀ ਨਹੀਂ ਹੋਣ ਦਿੱਤੀ ਕਿਉਂਕਿ ਉਹਨਾਂ ਦੇ ਸ਼੍ਰੀ ਸਾਹਿਬ ਭਾਈ ਸੀ ਪ੍ਰਹਿਤ ਕਰਾਉਂ ਪੈ। ਇਸ ਤਰ੍ਹਾਂ ਤਾਂ ਇਸ ਤਰ੍ਹਾਂ ਤਾਂ ਹੋਣਾ ਨਹੀਂ ਚਾਹੀਦਾ। ਤੁਸੀਂ ਇਹ ਜੇ ਨੋਟਿਸ ਚ ਲਿਆਂਦਾ ਅਸੀਂ 100% ਪਤਾ ਕਰਾਵਾਂਗੇ ਇਹ ਕਿਵੇਂ ਹੋ ਸਕਦਾ ਹੈ। ਹਾਂਜੀ ਲਾਲ ਕਿਲੇ ਦੇ। ਲਾਲ ਕਿਲੇ ਦੇ। ਉਹ ਉਹ ਜਿਹੜੀ ਉਹ ਸਾਡੀ ਵੀ ਨੋਟਿਸ ਚ ਆਈ ਸੀ ਉਹ ਗੱਲ ਉਹ ਬੜੀ ਮੰਦਭਾਗੀ ਘਟਣਾ ਇਸ ਲਈ ਹੋਈ ਆ ਦੇਖੋ ਕਾਰਨ ਕੀ ਆ ਮੈਨੂੰ ਇਹ ਨਹੀਂ ਸਮਝ ਆਉਂਦਾ ਕਿ ਜਿਹੜੇ ਇਹ ਸਕੇਂਦਰ ਚ ਰਾਜ ਕਰਦੀ ਸਰਕਾਰ ਹੈ ਇਹ ਨਹੀਂ ਮੈਨੂੰ ਸਮਝ ਆਉਂਦਾ ਇਹਨਾਂ ਨੂੰ ਡਰ ਕਾਹਦਾ ਆਜ਼ਾਦੀ ਆ ਅਸੀਂ ਲੈ ਕੇ ਦਿੱਤੀ ਕੁਰਬਾਨੀਆਂ ਅਸੀਂ ਦਿੱਤੀਆਂ। ਔਰ ਸਭ ਤੋਂ ਵੱਡੀ ਗੱਲ ਅੱਜ ਵੀ ਜੇ ਦੇਸ਼ ਦੇ ਵਿੱਚ ਡਰੋਨ गिरਦੇ ਨੇ ਤਾਂ ਪੰਜਾਬ ਤੇ गिरਦੇ ਨੇ ਜੇ ਦੇਸ਼ ਦੇ ਵਿੱਚ ਸਭ ਤੋਂ ਵੱਡਾ ਕਿਸੇ ਨੂੰ ਆਹ ਜੰਗ ਦੇ ਵਿੱਚ ਨੁਕਸਾਨ ਹੁੰਦਾ ਸਾਨੂੰ ਪੰਜਾਬੀਆਂ ਨੂੰ ਹੁੰਦਾ ਪੰਜਾਬ ਹੀ ਤਾਂ ਇਸ ਦੇਸ਼ ਦਾ ਸਿਰ ਹੈ ਤਾਜ ਹੈ ਤੇ ਪੰਜਾਬ ਦੇ ਨਾਲ ਹੈ ਜੀ ਹੜਾਂ ਚ ਅਸੀਂ ਦੇਖੋ ਪੀੜ ਤੋਣਦੇ ਹਾਂ ਹੁਣ ਕਿੰਨੇ ਹੜਾਏ ਨੇ ਉਹਦੇ 'ਚ ਵੀ ਅਸੀਂ ਪੀੜ ਤੋ ਰਹੇ ਹਾਂ ਜਦੋਂ ਅਸੀਂ ਇਹਨਾਂ ਨੂੰ ਕਹਿੰਦੇ ਆ ਵੀ ਸਾਡੇ ਤੋਂ ਪਾਣੀ ਲੈ ਲਓ ਉਦੋਂ ਲੈਂਦੇ ਨਹੀਂ ਹੁਣ ਹੜਾਂ 'ਚ ਡੁੱਬੇ ਅਸੀਂ ਪਏ ਆਂ ਸਾਡੀ ਲੋਕਾਂ ਨੂੰ ਉਸ ਜਗ੍ਹਾ ਤੇ ਨਾ ਜਾਣ ਦੇਣਾ ਤੇ ਬੜੀ ਮਾੜੀ ਗੱਲ ਹੈ ਕਿ 50 ਇੰਚ ਲੈ ਕੇ ਕੋਈ ਕਾਰਵਾਈ ਕਰੂਗੀ ਦੀ 6 ਇੰਚੀ ਕਰਬਾੜਾ ਜਿਹੜੀ ਐਜ਼ ਅ ਰੂਲ ਪਾਸ ਹੈ ਜਿੱਥੇ ਮਰਜ਼ੀ ਬੰਦਾ ਪਾ ਕੇ ਜਾ ਸਕਦਾ ਬਿਲਕੁਲ 100% ਅਸੀਂ ਇਹ ਮੁੱਦਾ ਚੱਕਾਂਗੇ ਜੀ ਔਰ ਇਹ ਬਣਦਾ ਵੀ ਹੈ ਇਹ ਇਹ ਤਾਂ ਸਾਡੀ ਡਿਗਨਿਟੀ ਦਾ ਸਾਡੀ ਇੱਜ਼ਤ ਦਾ ਸਵਾਲ ਹੈ ਅਸੀਂ 100% ਕਾਰਵਾਈ ਕਰਾਂਗੇ ਸੈਕੰਡਲੀ ਉਹਨੂੰ ਸੱਦਾ ਦਿੱਤਾ ਗਿਆ ਸਪੈਸ਼ਲ ਜੀ ਬੁਲਾਇਆ ਗਿਆ ਲਾਲ ਕਿਲੇ ਤੇ ਫਿਰ ਵੀ ਐਂਟਰ ਨਹੀਂ ਹੋਣ ਦਿੱਤਾ ਏ ਮੈਂ ਤਾਂ ਤੁਹਾਨੂੰ ਪਹਿਲਾਂ ਕਿਹਾ ਜੀ ਜਿਹੜੀ ਜਿਹੜੀ ਐ ਸਮੇਂ ਡੀਪ ਸਟੇਟ ਜਿਹੜੀ ਕੇਂਦਰ ਚ ਰਾਜ ਕਰਦੀ ਆ ਉਹਨਾਂ ਨੂੰ ਮੈਂ ਤਾਂ ਇਹ ਹੀ ਨਹੀਂ ਸਮਝਾਂਦਾ ਕਿ ਖਾਸ ਤੌਰ ਤੇ ਪੰਜਾਬੀਆਂ ਤੋਂ ਤੇ ਪੰਜਾਬ ਦੇ ਵਿੱਚ ਵਸਦੇ ਸਿੱਖਾਂ ਤੋਂ ਮੈਨੂੰ ਨਹੀਂ ਸਮਝਾਂਦਾ ਕੀ ਦਿੱਕਤ ਆ ਘੱਟ ਗਿਣਤੀਆਂ ਨੂੰ ਜਿਵੇਂ ਉਹ ਪ੍ਰੈਸ਼ਰ ਪਾ ਕੇ ਦੱਬਣ ਦੀ ਕੋਸ਼ਿਸ਼ ਕਰਦੇ ਆ ਮਾੜੀ ਗੱਲ ਬਿੱਟੂ ਕੇਂਦਰੀ ਮੰਤਰੀ ਟਵੀਟ ਕੀਤਾ 530 ਕਰੋੜ ਪੰਜਾਬ ਦੇ ਡਿਵੈਲਪਮੈਂਟ ਲਈ ਭੇਜਿਆ ਕਿਸ ਤਰ੍ਹਾਂ ਦੇ ਦੇਖੋ ਜੀ ਗੱਲ ਇਹ ਆ ਕੇਂਦਰ ਕੋਈ ਸਾਡੇ ਤੇ ਆਸਾਨ ਨਹੀਂ ਕਰਦਾ ਐਡੀ ਇੱਕ ਗੱਲ ਸਮਝ ਲਓ ਨਾ ਕੇਂਦਰ ਕੋ ਕੋਈ ਨੋਟ ਛਾਪਣ ਦੇ ਮਿੱਲਾ ਲੱਗੀਆਂ ਹੋਈਆਂ ਸਾਡਾ ਪੈਸਾ ਪੰਜਾਬੀਆਂ ਦਾ ਪੈਸਾ 18% GST ਚੋਂ 9% ਜੇ ਸਟੇਟ ਲੈਂਦੀ ਹੈ ਤਾਂ 9% ਆਸੀ ਆਪਣੇ ਪੰਜਾਬ ਦੇ ਲੋਕ ਕੇਂਦਰ ਨੂੰ ਭਰਦੇ ਆ ਸਾਡਾ ਹੀ ਪੈਸਾ ਐ ਕਮਾ ਕੇ ਸਾਨੂੰ ਦੇ ਕੇ ਕਹੀ ਜਾਂਦੇ ਨੇ ਕੇਂਦਰ ਨੇ ਪੈਸਾ ਦਿੱਤਾ ਕੇਂਦਰ ਨੇ ਪੈਸਾ ਦਿੱਤਾ ਸਾਡਾ ਤਾਂ ਆਰਡੀਐਫ ਨਹੀਂ ਦਿੱਤਾ ਕੇਂਦਰ ਨੇ ਉਹ ਰੋਕੀ ਬੈਠੇ ਨੇ ਸਾਡਾ ਤਾਂ ਐਨਐਚਆਰ ਐਲਐਮ ਦਾ ਪੈਸਾ ਨਹੀਂ ਦਿੱਤਾ ਉਹ ਰੋਕੀ ਬੈਠੇ ਨੇ ਸਾਡੀ ਪ੍ਰਧਾਨ ਮੰਤਰੀ ਯੋਜਨਾ ਵਾਲਾ ਪੈਸਾ ਨਹੀਂ ਦਿੱਤਾ ਉਹ ਰੋਕੀ ਬੈਠੇ ਨੇ ਸੋ ਮੇਰਾ ਕਹਿਣ ਦਾ ਭਾਵ ਇਹ ਆ ਸਾਡਾ ਪੈਸਾ ਜਿਹੜਾ ਤਾਂ ਬਣਦਾ ਕਈ ਹਜ਼ਾਰਾਂ ਕਰੋੜ ਚੋਂ ਤਾਂ ਰੋਕੀ ਬੈਠੇ ਨੇ ਸਾਡਾ ਹੀ ਪੈਸਾ ਕਰੇ 500 ਕਰੋੜ ਕਿਸੇ ਹੋਰ ਸਕੀਮ ਤੇ ਦੇ ਕੇ ਕਹੀ ਜਾਂਦੇ ਨੇ ਅਸੀਂ ਪੈਸਾ ਦਤਾ ਪੈਸਾ ਦਤਾ ਜੇ ਰਵਨੀਤ ਬਿੱਟੂ ਪੰਜਾਬ ਦੇ ਪੁੱਤ ਨੇ ਪਹਿਲੀ ਗੱਲ ਤਾਂ ਮੈਂ ਮੰਨਦਾ ਨਹੀਂ ਉਹਨਾਂ ਨੂੰ ਕਿਉਂਕਿ ਉਹ ਜਿਹੜੀ ਸਟੇਟ 'ਚ ਜਾਂਦੇ ਨੇ ਉੱਥੇ ਜਾ ਕੇ ਉਸ ਸਟੇਟ ਦੀ ਬੋਦੀ ਬੂਲਣ ਲੱਗ ਜਾਂਦੇ ਨੇ ਚਲੋ ਜੇ ਪੰਜਾਬ ਦੇ ਪੁੱਤ ਹੈਗੇ ਨੇ ਤਾਂ ਜਿਹੜੇ ਪੰਜਾਬ ਦੇ ਫਸੇ ਹੋਏ ਪੈਸੇ ਨੇ ਜਿਹੜੇ ਅੱਜ ਦੇ ਨੇ ਕਈ ਸਾਲਾਂ ਦੇ ਫਸੇ ਹੋਏ ਨੇ ਪਹਿਲਾਂ ਉਹਦੇ ਆ ਕੇ ਦੇਣੀ ਸਰਦ ਸਾਹਿਬ ਜੀਰੀ ਦਾ ਸੀਜ਼ਨ ਸਿਰ ਤੇ ਆ ਗਿਆ ਪਰ ਚਾਵਲ ਹਲੇ ਗਦਾਮਾਂ ਚ ਪਿਆ ਮਿਲਰ ਰੋਲਾ ਪਾ ਰਹੇ ਨੇ ਵੀ ਪਹਿਲੀ ਫਸਲ ਇਹਨੂੰ ਚੱਕੀ ਜਿੰਨੀ ਸੀਰੀਅਸਲੀ ਮੁੱਖ ਮੰਤਰੀ ਸਰਦਾਰ ਭਗਵਾਨ ਸਿੰਘ ਮਾਨ ਜੀ ਲੱਗੇ ਹੋਏ ਨੇ ਔਰ ਜਿਵੇਂ ਚਾਰ ਮੰਤਰੀਆਂ ਦੀ ਇਹਦੇ ਵਿੱਚ ਸਪੈਸ਼ਲ ਪ੍ਰੋਕਿਊਰਮੈਂਟ ਨੂੰ ਲੈ ਕੇ ਟੀਮ ਬਣਾਈ ਗਈ ਹੈ ਔਰ ਅਸੀਂ ਇਹ ਵਾਅਦਾ ਕਰਦੇ ਹਾਂ ਔਰ ਸਾਡਾ ਪੂਰਨ ਭਰੋਸਾ ਹੈ ਕਿ ਸਾਨੂੰ ਕੁਝ ਕਰਨਾ ਪਵੇ ਇੱਕ ਇੱਕ ਦਾਣਾ ਫਸਲ ਦਾ ਅਸੀਂ ਜ਼ਿੰਮੇਵਾਰ ਦਾ ਅਸੀਂ ਚੱਕਾਂਗੇ ਪੰਜਾਬ ਸਰਕਾਰ ਚੱਕੂਗੀ ਟੈਨਸ਼ਨ ਨਾ ਲੈਂਦੀ ਸਰਕਾਰ ਆਪ ਤੋਂ ਜਿਲ੍ਹਾ ਪ੍ਰੀਸ਼ਦ ਦੇ ਚੋਣਾਂ ਕਦੋਂ ਸਰਕਾਰ ਕਰੋ ਤਿਆਰੀ ਅਸੀਂ ਉਹ ਤਿਆਰੀ ਹੈ ਜੀ ਉਹਦਾ ਨੋਟੀਫਿਕੇਸ਼ਨ ਹੋ ਚੁੱਕਿਆ ਅਸੀਂ ਅਕਤੂਬਰ ਮਹੀਨੇ ਦੇ ਪਹਿਲੇ ਹਫਤੇ ਚੋਣਾਂ ਕਰਾਉਣ ਜਾ ਰਹੇ ਹਾਂ ਸਰਕਾਰ ਵੱਲੋਂ ਰੈਂਟ ਫੂਡ ਹੋਣਾ ਜੀਵੀ ਦਾ ਸੀਜ਼ਨ ਆ ਰਿਹਾ ਹੈਗਾ ਉਹਦੇ ਬਾਰੇ ਕੋਈ ਪ੍ਰਬੰਧ ਕੀਤਾ ਹੈ ਕਿਸਾਨਾਂ ਨੇ ਚੇਤਾਵਨੀ ਦਿੱਤੀ ਆ ਕਿ ਹੁਣ ਬਸ ਇਹ ਨਹੀਂ ਹੋਣੀ ਤੇ ਅਸੀਂ ਹੁੱਕਾਂਗੇ ਮੈਂ ਕਹਿੰਦਾ ਜੀ ਤੁਸੀਂ ਜਮੇ ਟੈਨਸ਼ਨ ਨਾ ਲਓ ਜਦੋਂ ਪੰਜਾਬ ਸਰਕਾਰ ਬੈਠੀ ਹੈ ਆਮ ਲੋਕਾਂ ਦੀ ਸਰਕਾਰ ਹੈ ਕਿਸਾਨਾਂ ਨੇ ਵੋਟਾਂ ਪਾ ਕੇ ਚੁਣੀ ਆ ਕਿਸਾਨ ਸਾਡੇ ਸਰਦਾਤਾਜ ਨੇ ਅਸੀਂ ਕਿਸਾਨੀ ਦੇ ਨਾਲ ਐ ਮੋਟੇ ਨਾਲ ਮੋਟਾ ਲਾ ਕੇ ਖੜੇ ਆ ਟੈਨਸ਼ਨ ਨਾ ਲਿਓ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਤੋੜਦੇ ਨੇ ਤੁਹਾਡੇ ਵਿੱਚੋਂ ਨੇ ਅਸੀਂ 100% ਅਸ਼ੋਰ ਕਰਦੇ ਆ ਤੁਹਾਨੂੰ ਭੋੜਾ ਵੀ ਦਿੱਕਤ ਨਹੀਂ ਆਉਣਗੀ ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਆਮ ਆਦੀ ਪਾਰਟੀ ਤੇ ਆਮ ਆਦੀ ਪਾਰਟੀ ਦੇ ਕੌਮੀ ਕਨਵੀਨਰ ਸ੍ਰੀ ਅਰਵਿੰਦ ਕੇਜਰੀਵਾਲ ਜੀ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਤੇ ਪੰਜਾਬ ਸਰਕਾਰ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਪਹਿਲਾਂ 2022 ਦੇ ਵਿੱਚ ਮੈਨੂੰ ਜ਼ਿਲ੍ਹਾ ਯੋਜਨਾ ਬੋਰਡ ਪਟਿਆਲਾ ਦਾ ਜਿਹੜਾ ਚੇਅਰਮੈਨ ਲਾਇਆ ਤੇ 3 ਸਾਲ ਦੇ ਕਰੀਬ ਮੈਂ ਆਪਣੀ ਜਿਹੜੀ ਜ਼ਿੰਮੇਵਾਰੀ ਹੈ ਇਮਾਨਦਾਰੀ ਦੇ ਨਾਲ ਨਿਭਾਈ ਹੈ ਤੇ ਕੰਮ ਕੀਤੇ ਨੇ ਤੇ ਦੱਸਿਆ ਕਿ ਜ਼ਿਲ੍ਹਾ ਯੋਜਨਾ ਬੋਰਡ ਪਟਿਆਲਾ ਨੂੰ ਬਹੁਤ ਵੱਡਾ ਸਹਾਰਾ ਜਿਹੜਾ ਕਾਫੀ ਉਪਕਰ ਸਕਦਾ ਤੇ ਅੱਜ ਲੋਕਾਂ ਦੇ ਵਿੱਚ ਜ਼ਿਲ੍ਹਾ ਯੋਜਨਾ ਬੋਰਡ ਦੀ ਗੱਲ ਚੱਲਦੀ ਹੈ ਤੇ ਹੁਣ ਪਾਰਟੀ ਵੱਲੋਂ ਮੇਰੀਆਂ ਸਵਾਭਾਵਾਂ ਨੂੰ ਦੇਖਦੇ ਹੋਏ ਨਾਪਾ ਹਲਕੀ ਸੇਵਾ ਦਿੱਤੀ ਗਈ ਹੈ ਤੇ ਜਿਹਦੇ ਵਿੱਚ ਮੈਨੂੰ ਅਪਰੂਵਮੈਂਟ ਨਾਪਾ ਦਾ ਚੇਅਰਮੈਨ ਲਗਾਇਆ ਗਿਆ ਮੈਂ ਵਿਸ਼ਵਾਸਤ ਹੋਣਾ ਕਿ ਮੈਂ ਸ਼ਹਿਰ ਦੀ ਤਰੱਕੀ ਲਈ ਦਿਨ ਰਾਤ ਮਿਹਨਤ ਤੇ ਆਪਣੇ ਹਲਕਾ ਵਾਸੀਆਂ ਤੇ ਸ਼ਹਿਰ ਵਾਸੀਆਂ ਨੇ ਉਮੀਦਾਂ ਦੇ ਦੇ ਕੰਮ ਜਿਹੜੇ ਅਗਲੇ ਟਾਈਮ ਤੇ ਕਰਨਗੇ ਉਹ ਦੇਖੋ ਜੀ ਮੈਂ ਹੁਣ ਅੱਜੇ ਆਪਣੇ ਜਿਹੜਾ ਉਹਦਾ ਸੰਭਾਲ ਲਿਆ ਤੇ ਹੁਣ ਇਸ ਤੋਂ ਬਾਅਦ ਦੇਖਦੇ ਆਂ ਵੀ ਅਪਰੂਵ ਮੈਂ ਟਰਸਟ ਦੇ ਵਿੱਚ ਅਸੀਂ ਕੀ ਕੀ ਕਰ ਸਕਦੇ ਆ ਜਿੰਨੇ ਵੀ ਕੰਮ ਹੋਣਗੇ ਸ਼ਹਿਰ ਦੀ ਬਿਹਤਰੀ ਲਈ ਕਰਾਂਗੇ